ਇੱਕ ਜੂਨ ਨੂੰ ਆਪਾਂ ਸਾਰਿਆਂ ਨੇ ਲੋਕ ਸਭਾ ਦੇ ਵੋਟਾਂ ਪਾ ਕੇ ਆਉਣੀਆਂ ਨੇ, ਤੇ ਮੈਂ ਸੋਚ ਰਿਹਾ ਸੀਗਾ ਕਿ ਆਪਣੀ ਜ਼ਿੰਦਗੀ ਦੀ ਪਹਿਲੀ ਵੋਟ ਕਿਹਨੂੰ ਪਾ ਕੇ ਆਵਾਂ, ਕਿਉਂਕਿ ਇਹਨਾਂ ਘਟੀਆ ਸਰਕਾਰਾਂ ਕਰਕੇ ਮੈਂ ਸੱਤ ਸਾਲਾਂ ਤੋਂ ਵੋਟ ਹੀ ਨਹੀਂ ਬਣਾਈ ਸੀਗੀ। ਤੇ ਜੇ ਮੈਂ ਹੁਣ ਕਾਂਗਰਸ ਜਾ ਕੇ ਬਟਨ ਦੱਬਦਾ ਵਾਂ, ਫਿਰ ਮੈਂ ਸ੍ਰੀ ਹਰਿਮੰਦਰ ਸਾਹਿਬ ਕਿਹੜੇ ਮੂੰਹ ਨਾਲ ਜਾਇਆ ਕਰਾਂਗਾ? ਕਿਉਂਕਿ ਇਹਨਾਂ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰਵਾ ਦਿੱਤਾ ਸੀਗਾ। ਤੇ ਜੇ ਮੈਂ ਅਕਾਲੀ ਦਲ ਦਾ ਜਾ ਕੇ ਬਟਨ ਦੱਬਦਾ ਵਾਂ, ਫਿਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਿਹੜੇ ਮੂੰਹ ਨਾਲ ਮੱਥਾ ਟੇਕਿਆ ਕਰਾਂਗਾ? ਕਿਉਂਕਿ ਇਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਤਿੰਨ ਸੌ ਅਠਾਈ ਸਰੂਪ ਮਹਾਰਾਜ ਜੀ ਦੇ ਲਾਪਤਾ ਕੀਤੇ ਗਏ, ਤੇ ਚੁਰਾਸੀ ਦੇ ਵਿੱਚ ਇਹਨਾਂ ਨੇ ਸੰਤਾਂ ਨਾਲ ਗਦਾਰੀਆਂ ਕੀਤੀਆਂ। ਤੇ ਜੇ ਮੈਂ ਆਮ ਆਦਮੀ ਪਾਰਟੀ ਦੇ ਜਾ ਕੇ ਬਟਨ ਦੱਬਦਾ ਵਾਂ, ਫਿਰ ਉਹਨਾਂ ਬੇਕਸੂਰ ਨੌਜਵਾਨਾਂ ਨਾਲ ਕਿਵੇਂ ਨਜ਼ਰਾਂ ਮਿਲਾਵਾਂਗਾ, ਜਿਨ੍ਹਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਆ। ਇਹ ਕਹਿੰਦੇ ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰਾਂਗੇ, ਨਸ਼ਾ ਖਤਮ ਨਹੀਂ ਹੋਇਆ। ਇਹ ਕਹਿੰਦੇ ਬੇਅਦਬੀ ਨਾਲ ਇਨਸਾਫ ਲੈ ਕੇ ਦੇਵਾਂਗੇ, ਇਨਸਾਫ ਹਜੇ ਤੱਕ ਨਹੀਂ ਮਿਲਿਆ। ਇਹ ਕਹਿੰਦੇ ਕੱਲੀ ਕੱਲੀ ਫਸਲ ਦੇ ਐਮਐਸਪੀ ਲੈ ਕੇ ਦੇਵਾਂਗੇ, ਉਹ ਹਜੇ ਤੱਕ ਨਹੀਂ ਮਿਲੀ ਹੈਗੀ। ਇਹਨਾਂ ਨੇ ਰਾਜ ਸਭਾ ਦੇ ਮੈਂਬਰ ਚੁਣੇ, ਉਹਨਾਂ ਵਿੱਚ ਇੱਕੋ ਹੀ ਪੰਜਾਬ ਦੀ ਗੱਲ ਕਰਨ ਵਾਲਾ ਨਹੀਂਗਾ। ਪੰਜਾਬ ਦੇ ਹੱਕਾਂ ਲਈ ਬੰਦਿਆਂ ਵਿੱਚ ਇੱਕੋ ਵੀ ਨਹੀਂ ਬੋਲਿਆ ਸੀਗਾ। ਇਹਨਾਂ ਸਾਨੂੰ ਆਟਾ ਦਾਲ ਫ੍ਰੀ, ਬਿਜਲੀ ਤੇ ਹਜ਼ਾਰ ਰੁਪਏ ਦਾ ਲਾਲਚ ਦੇ ਸਾਨੂੰ ਭਿਖਾਰੀ ਬਣਾ ਦਿੱਤਾ ਆ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਦਸ਼ਾਹ ਬਣਾਇਆ ਆ। ਅਸੀਂ ਦਾਨ ਕਰਨ ਵਾਲੀ ਕੌਮ ਆ। ਇਸ ਲਈ ਵੋਟ ਤੁਹਾਡਾ ਅਧਿਕਾਰ ਹੈ, ਆਪਣੀ ਵੋਟ ਤੁਸੀਂ ਸੋਚ ਸਮਝ ਕੇ ਪਾ ਕੇ ਆਇਓ। ਤੁਹਾਡਾ ਅਧਿਕਾਰ ਤੁਹਾਡੇ ਤੋਂ ਕੋਈ ਨਹੀਂ ਖੋਹ ਸਕਦਾ। ਬਸ ਆਪਣੀ ਜ਼ਮੀਰ ਨਾ ਵੇਚਿਓ, ਕਿਉਂਕਿ ਭਿੰਡਰਾਂ ਵਾਲੇ ਸੰਤ ਕਹਿੰਦੇ ਸੀ ਨਾ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਹਾਂ।